ਸੱਚੀ ਸੱਚੀ ਤਿਆਰ ਹੈ? ਸੱਚੀ? ਓ ਯਾਰ, ਸੱਚੀ ਤਿਆਰ ਹੈ? ਛੇਤੀ ਕਰੋ, ਮੈਂ ਇੱਧਰ ਕੁੰਡੇ ਕਾਂਡੇ ਲਾ ਦਾਂ। ਨਿਆਣੇ ਨੂੰ ਪਕਾ ਤੇ ਮੈਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦੇ ਵੱਜ ਰਹੇ ਨੇ 9, ਠੀਕ ਹੈ। ਰੋਟੀ ਪਾਣੀ ਦਾ ਆਪਾਂ ਨੇ ਸਾਰਾ ਨਿਬੇੜ ਤਿਆ, ਸਿਰਫ ਮੇਰੇ ਅੰਦਰ, ਮਤਲਬ ਕਿ ਅੰਦਰ ਤਾਂ ਕੰਮ ਕਾਰ ਹਜੇ ਪਏ ਨੇ, ਝਾੜੂ ਪੋਚਾ ਲਾਉਣ ਤੋਂ ਪਿਆ, ਭਾਂਡੇ ਪਏ ਨੇ ਮਾਂਜਣ ਤੋਂ। ਬਾਕੀ ਮੈਂ ਰੋਟੀ ਸਾਰਿਆਂ ਨੂੰ ਖਵਾਤੀ, ਬਸ ਊਧਮ ਰਹਿੰਦਾ ਹੈ। ਠੀਕ ਹੈ, ਮੈਂ ਸੋਚਿਆ ਵੀ ਚਲੋ ਆਪਾਂ ਵਿਹੜਾ ਸੰਭਰ ਦਈਏ। ਤੇ ਅੱਜ ਸਭ ਤੋਂ ਪਹਿਲਾਂ ਤਾਂ ਜੀ ਮੇਰੀ ਸਾਰੀ ਆਲ YouTube family ਨੂੰ ਜੀ Happy Gurpurab, Gurpurab ਦੀਆਂ ਲੱਖ ਲੱਖ ਵਧਾਈਆਂ ਹੋਣ। ਆਪਾਂ ਨੇ ਹਜੇ ਤਿਆਰ ਹੋਣਾ ਹੈ। ਮੈਂ ਤਿਆਰ ਹੈ, ਸਿਰਫ ਲਿਪਸਟਿਕ ਲਾਣੀ ਰਹੀ ਵੀ, ਉਹ ਮੈਂ ਬਾਹਰ ਆ ਗਈ।
ਟੋਮੀ ਕਿੱਧਰ ਹੈ, ਟੋਮੀ?
ਹੈ? ਟੋਮੀ ਉਰੀ ਹੋਣਾ। ਇਹ ਕਰ ਰਿਹਾ ਆਪਣੇ ਚਾਚੂ ਨਾਲ ਗੱਲਾਂ ਫੋਨ ਤੇ। ਟੋਮੀ ਬਹੁਤ ਬੜਾ ਹੋ ਗਿਆ ਚਾਚੂ। ਠੀਕ ਹੈ, ਆਪਾਂ ਵਿਹੜੇ 'ਚ ਝਾੜੂ ਲਾ ਦਈਏ। ਪਹਿਲਾਂ ਤਾਂ ਮੈਂ ਸੁੱਖੀ ਲਾਇਆ ਸੀਗਾ ਭਈਆ ਸੰਭਰਨ, ਫਿਰ ਸਰਦਾਰ ਜੀ ਕਹਿੰਦੇ ਵੀ ਰਹਿਣ ਦੇ ਤੂੰ ਹਨਾ, ਵੀ ਉਹਨੂੰ ਉਹ ਕਰ ਲੈਣ ਦੇ, ਕਿਆ ਕਹਿੰਦੇ ਆ, ਵੀ ਲਸਣ ਦੀ ਤਿਆਰੀ ਕਰ ਲੈਣ ਦੇ ਹਨਾ। ਮੈਂ ਕਿਹਾ ਚਲੋ ਰਹਿਣ ਦੋ ਫਿਰ, ਮੈਂ ਕਿਹਾ ਮੈਂ ਆਪਣਾ ਝਾੜੂ ਲਾ ਲੈਂਦੀ ਹਾਂ। ਤੇ ਹੁਣ ਆਪਾਂ ਲੱਗੇ ਹਾਂ ਵਿਹੜੇ 'ਚ ਝਾੜੂ ਲਾਉਣ, ਠੀਕ ਹੈ। ਰਾਤ ਤਾਂ ਐਂ ਹੋ ਗਿਆ ਸੀਗਾ ਵੀ ਮੀਂਹ ਆ ਜਾਊਗਾ। ਚਲੋ ਚਲੋ, ਤਿਆਰ ਹੋ ਜਾਓ ਫਟਾਫਟ। ਕੀ ਕਹਿ ਰਹੀ ਹੈ? ਤੇ ਦੇਖੀ ਨਹੀਂ ਤੀ ਕਿੱਦਣ ਕੀ ਪਵਾ ਲਿਆ ਤਾਂ। ਹਾਂਜੀ। ਊਧਮ, ਆ ਊਧਮ, ਪਾਪਾ ਨੂੰ ਰੋਟੀ ਫੜਾ ਕੇ ਆਈ ਛੇਤੀ ਮਾੜਾ ਜਿਹਾ। ਮੈਂ ਹੁਣ ਝਾੜੂ ਚੱਕ ਲਿਆ, ਫੜਾ ਕੇ ਆਈ ਊਧਮ। ਦੇ ਕੇ ਆਈ ਰੋਟੀ ਮਾੜੀ ਜਿਹਾ। ਮੈਂ ਹੁਣ ਵਿਹੜਾ ਸੰਭਰਨ ਲੱਗੀ, ਸਰਦਾਰ ਜੀ ਰੋਟੀ ਦੇ ਕੇ ਆਈ ਸੀ। ਮੈਂ ਵਿਹੜੇ 'ਚ ਮਾਰ ਦੇਵਾਂ ਝਾੜੂ, ਬਹੁਤ ਦਿਨ ਹੋ ਗਏ ਵਿਹੜਾ ਸੰਭਰਿਆ ਨਹੀਂ ਹੈਗਾ। ਹਾਲੇ ਤਾਂ ਮੇਰਾ ਅੰਦਰ।
ਸਾਰੇ ਝਾੜੂ ਪੋਚੇ ਤਾਂ ਪਏ ਆ, ਫਿਰ ਆਪਾਂ ਨੇ ਗੁਰਦੁਆਰਾ ਸਾਹਿਬ ਵੀ ਜਾਣਾ ਮੱਥਾ ਟੇਕਣ। ਰਾਤ ਤਾਂ ਭਾਈ ਐ ਹੋ ਗਿਆ ਵੀ ਜਿਵੇਂ ਹੁਣੇ ਮੀਂਹ ਆ ਜੂਗਾ। ਪਹਿਲਾਂ ਪਾਪਾ ਨੂੰ ਦੇ ਦੇ। ਸਾਫ ਸਾਫ ਜਿਹਾ ਹੋ ਜੂਗਾ ਵਿਹੜਾ ਸੰਭਰ ਕੇ। ਪਤਾ ਕਿਆ, ਜਿਵੇਂ ਹੁਣ ਖੇਤਾਂ ਚੋਂ ਆਈ ਜਾਂਦੇ ਆ, ਬਾਕੀ ਸੰਭਰੇ ਨੂੰ ਵੀ ਬਹੁਤ ਦੇਰ ਹੋ ਗਈ। ਮੈਨੂੰ ਲੱਗਦਾ ਦੀਵਾਲੀ ਦਾ ਹੀ ਸੰਭਰਿਆ ਵਾ। ਤੁਸੀਂ ਦੇਖ ਲਓ ਵੀ ਅੱਜ ਕਿੰਨੀ ਤਰੀਕ ਹੋ ਗਈ, 5 ਤਰੀਕ ਹੋ ਗਈ, 20 22 ਦਿਨ ਨਾ, 20 ਕੁ ਦਿਨ ਤਾਂ ਹੋ ਗਏ ਮੈਨੂੰ ਲੱਗਦਾ। 20 ਤਰੀਕ ਨੂੰ ਨਾ, 21 ਤਰੀਕ ਨੂੰ ਸੰਭਰਿਆ ਮੈਨੂੰ ਲੱਗਦਾ। 21 ਤੋਂ 1 10, 15 ਦਿਨ ਹੋ ਗਏ ਵਿਹੜਾ ਸੰਭਰੇ ਨੂੰ ਆਪਣੇ। 15 ਦਿਨਾਂ ਬਾਅਦ ਅੱਜ ਸੰਭਰਨ ਲੱਗੇ ਆ ਵਿਹੜਾ। ਨਾ ਤਾਂ ਇਹ ਭਈਏ ਤੋਂ ਸੰਭਰਾਉਂਦੇ ਆ ਵੀ ਬਾਈ ਤੂੰ ਵਿਹੜਾ ਸੰਭਰ ਦੇ। ਆਹ ਟਰੈਕਟਰ ਪਾਈਆਂ ਜਿਹੜੀ ਚਾਚੂ ਨੂੰ ਦਿਖਾ ਦਿਖਾ ਕੇ ਵੀ ਮੈਂ ਐਵੇਂ ਪਹਿਲਾਂ ਇਹਨੂੰ ਬਿਠਾਉਂਦਾ ਏ।
ਬੈਠ ਮੰਮੀ, ਬੈਠ ਬੈਠ। ਉਹ ਬੈਠ ਗਿਆ, ਉਹ ਬੈਠ ਗਿਆ, ਬੈਠ ਗਿਆ।
ਉਹ ਤੁਰੇ ਜਾ ਕੇ ਸੰਭਰੇ ਨੂੰ। ਬਸ ਬਸ, ਅੱਗੇ ਤਾਂ ਪਿਆ, ਅੱਗੇ ਤੇ ਸੰਭਰਨੇ ਤੇ ਪਿਆ, ਪਿੱਛੇ ਲਿਆ ਸੰਭਰੇ ਮਾ। ਆ ਉਰੇ ਤੇ ਲਿਆ। ਉਹ ਪੁੱਤ ਉੱਥੇ ਸੰਭਰਨੇ ਤੇ ਪਿਆ। ਕਰਦੇ ਆ। ਹਾਂ, ਬਸ ਠੀਕ ਹੈ। ਹੁਣ ਚਾਬੀ ਚੱਕ ਕੇ ਗੱਡੀ ਉੱਧਰ ਕਰ ਦੇ। ਓਹੋ, ਗੱਡੀ ਫਿਰ ਧੋ ਲੈ ਹੈ। ਰੋਟੀ ਪਾਤੀ ਤਾਂ ਆਪਣੇ ਬੋਈਏ ਢੱਕਣਾ ਵੀ ਹੋਏ ਹੈ। ਸਾਰੇ ਕੰਮ ਤੀਵੀਆਂ ਕਿਉਂ ਹੋਏ ਵੀ ਇਹੀ ਕਰੇ? ਇੱਕ ਰੋਟੀ ਰੋਟੀ ਪਾਣੇ ਨੂੰ ਕਿਹਾ ਤਾਂ ਮੈਂ,
ਸਾਰੇ ਕੰਮ ਤੇ ਰਹੀ ਆ।
ਹੋਰ ਤਾਂ ਕੁਛ ਨਹੀਂ ਕਿਹਾ ਤਾਂ।
ਹੂੰ।
ਸਾਰਾ ਵਿਹੜਾ ਸੰਭਲ ਤੇ ਮੈਂ ਹਜੇ ਅੰਦਰ ਮੇਰੇ ਸਾਰੇ ਕੰਮ ਪਏ ਆ। ਮਾੜਾ ਜਿਹਾ ਕੰਮ ਕਹਿ ਦੋ ਇਹਨਾਂ ਨੂੰ ਕਰਨ ਨੂੰ, ਜਦੋਂ ਇਹ ਚੀਕਾਂ ਮਾਰਨ ਲੱਗ ਜਾਂਦੇ ਨੇ। ਇੰਨਾ ਕੁ ਕੰਮ ਤਾਂ ਬੰਦਾ ਕਮ ਸੇ ਕਮ ਕਰ ਹੀ ਸਕਦਾ ਏ। ਮੂੰਹ ਢੱਕ ਦੋ ਭਰਾ ਬੋਈਏ ਨੂੰ।
ਕਹਿੰਦੀ ਗੱਲ ਤੇ ਦੇਖ ਲਾ।
ਹੋਰ ਕਿਆ, ਰੋਟੀ ਬਣਾਈ ਵੀ ਉਹ ਠੰਡੀ ਹੋ ਜਾਣੀ ਸਾਰੀ।
ਕੀ ਹੋ ਗਿਆ? ਠੰਡੀ ਖਾਏ ਖਾਏ ਤੇ ਤਾਂ ਐਨਰਜੀ ਜ਼ਿਆਦਾ ਆਵਾ।
ਕੋਈ ਨਹੀਂ, ਫਿਰ ਮੈਂ ਫਰਿੱਜ 'ਮਾ ਰੱਖ ਦਵਾਂ, ਜ਼ਿਆਦਾ ਐਨਰਜੀ ਆਏਗੀ।
ਰੋਟੀ ਤਾਂ ਠੰਡੀ ਕਰਕੇ ਖਾਣੀ ਚਾਹੀਦੀ ਹੈ। ਗਰਮ ਗਰਮ ਖਾ ਕੇ ਮੂੰਹ ਸੁੱਕਦਾ।
ਆਹੋ।
ਨਾ ਕਣਕ ਫੋਲੀ, ਚਾਦਰ ਵੀ ਵਿਛਾ ਕੇ ਪਿੱਛੇ ਹੋਇਆ।
ਉਹ ਕਣਕ ਤਾਂ ਤਾਂ ਨਹੀਂ ਫੋਲੀ, ਉੱਪਰ ਮੈਂ ਮਾੜੀ ਜਿਹੀ ਧੁੱਪ ਲੱਗ ਲੇਗੀ।
ਲੈ।
ਥੋੜਾ ਇੱਕ ਅੱਖ ਤੇ ਕਾਣਾ ਹੋ ਗਿਆ।
ਕੌਣ?
ਯੋ।
ਕਿਆ ਹੋ ਗਿਆ ਇਹਨੂੰ?
ਹੈ ਹੁਣ ਠੀਕ ਹੈ।
ਹਟ ਜੋ, ਕਿਉਂ ਉਹਨੂੰ ਤੰਗ ਕਰਨ ਤੈਨੂੰ ਪਿਆ ਰਹਿਣ ਦੇ।
ਚਲ ਇਹ ਘੁੰਮਾ ਕੇ ਆਵਾਂਗੇ।
ਆਹੋ, ਘੁੰਮਣੇ ਦੇ ਬਾਰੇ ਰਹਿ ਗਿਆ।
ਉਹ ਲਾਲੀ, ਮੈਨੂੰ ਬਾਈ 100-200 ਰੁਪਏ ਦੇ।
ਅਮਨਦੀਪ।
ਮੇਰੇ ਕੋਲ ਨਹੀਂ ਹੈਗੇ। ਸੂਟ ਸਮਾਨੇ ਨੂੰ ਅਮਨ ਨੂੰ ਪੈਸੇ ਨਹੀਂ ਦਿੰਦੇ, ਕਹਿੰਦਾ ਪੈਸੇ ਜ਼ਿਆਦਾ ਖਰਚਾ ਏ। ਇਹ ਨਹੀਂ ਦੇਖਦੇ ਵੀ ਅਮਨ ਕੰਮ ਵੀ ਘਰ ਦਾ ਸਾਰਾ ਕਰਦੀ ਫਿਰੇ।
ਮੁੜ ਕੇ ਉਹ ਛੱਡ ਦੇ।
ਹੋਰ ਲੈ। ਲੈ ਭਾਈ, ਵਿਹੜਾ ਆਪਣੇ ਸਾਰਾ ਸੰਭਰ ਪਿਆ, ਕੂੜਾ ਆਪਣੇ ਚਕਾ ਤੇ ਭਈਏ ਤੋਂ ਵੀ ਬਾਈ ਕੂੜਾ ਤੂੰ ਚੱਕ ਦੇ, ਠੀਕ ਹੈ? ਕੂੜਾ ਸਾਰਾ ਉਹਨੇ ਚੱਕ ਦਿਆ, ਸਾਰਾ ਵਿਹੜਾ ਸੰਭਰ ਹੋ ਗਿਆ ਆਪਣਾ। ਮੈਂ ਕਣਕ 'ਚ ਹੱਥ ਫੇਰ ਕੇ ਹੁਣ ਮੈਂ ਗੱਡੀ ਵੀ ਧੋ ਲਵਾਂ ਪਹਿਲਾਂ, ਫੇਰ ਅੰਦਰ ਝਾੜੂ ਪੋਚਾ ਕਰੂੰਗੀ। ਅੰਦਰ ਹਜੇ ਮੇਰੇ ਭਾਂਡੇ ਮਾਂਜਣ ਤੋਂ ਪਏ ਨੇ। ਮੇਰੇ ਕੋਲ ਹੈ ਨਹੀਂ, ਮੈਂ ਗੁਰਦੁਆਰੇ ਮੈਂ ਦੇ ਆਈ।
ਮੈਂ ਤੈਨੂੰ 500 ਰੁਪਏ ਦੇ ਦੇ।
ਗੁਰਦੁਆਰੇ 500 ਰੁਪਏ ਦੇ ਆਈ ਮੈਂ, ਸਗੋਂ ਮੈਂ ਤੇਰੇ ਤੇ ਲੈਣੇ ਆ ਵੀ ਮੈਨੂੰ ਪੈਸੇ ਦੇ।
ਉਧਰ ਤੋਂ ਦੇ ਕੱਟ ਕੇ।
ਉਦੋਂ ਕਿਹਦਾ ਪਾਸਵਰਡ ਲਾਇਆ ਵਾ, ਮੰਗ ਲਓ ਉਹਦੇ।
ਫਿਰ ਮੈਂ ਉਧਰ ਤੇ ਲੈ ਕੇ
ਮੇਰੇ ਕੋਲ ਤਾਂ ਗੂਗਲ ਪੇ ਹੈ, ਗੂਗਲ ਪੇ ਕਰਾ ਲਓ ਜਿਹਨੇ ਕਰਾਉਣੇ। ਕੈਸ਼ ਨਹੀਂ ਹੈਗਾ, ਕੈਸ਼ ਤਾਂ ਰਾਜਪੁਰੇ ਜਾਵਾਂ ਹੋਈ ਮਾਂ ਪੁੱਤ ਖਰਚੇ ਆਵਾਂ।
ਉਦਮ ਓਏ, ਓ ਉਦਮ।
ਕੈਸ਼ ਦੀ ਨਾ ਗਈ। ਜਵਾਕਾਂ ਦੇ ਪੈਸੇ ਮੰਗਣੇ ਹੋਵੇ, ਜਵਾਕ ਵੀ ਨਾਖਰੇ ਲਾਵਾਂ ਫਿਰ ਵੀ ਮਾਰੇ ਕੋਲ ਨਹੀਂ ਹੈ ਪੈਸੇ।
ਆਇਆ। ਤੈਨੂੰ ਸਿਖਾਉਣਾ ਵੀ ਦਵਾਂ।
ਉਹ ਤਾਂ 100 ਰੁਪਇਆ ਅੱਗੇ ਤੇ ਵਿਆਜ ਲਾ ਕੇ ਦਸ ਹੋਏ।
ਮੈਂ ਤਾਂ 50 ਦਵਾਂਗਾ।
ਇਹ ਤਾਂ 100 ਰੁਪਇਆ ਵਿਆਜ ਲਾ ਕੇ ਦਸ ਹੈ। ਉਧਰ ਮੈਰ ਪਾਪਾ ਜੀ ਨੇ ਲਏ ਪੈਸੇ, ਡਾਕਟਰ ਆਇਆ ਦਾ 500 ਦੇ, 100 ਰੁਪਇਆ ਰੱਖ ਲੈ, 400 ਦੇ ਦੇ।
ਠੀਕ ਹੈ।
ਇਸਨੇ ਟੂਟੇ ਪੈਸੇ ਦੇ ਡਾਕਟਰ ਨੂੰ 300 ਰੁਪਇਆ।
ਚਲਾ ਦੇ। ਯਾਰ, ਇਹ ਫਾਲਤੂ ਕਰੇ 50 ਹੁੰਦੇ ਨਾ, 500 ਸ਼ਾਮ ਨੂੰ ਮਿਲਦੇ ਨੇ।
ਕੈਸ਼ ਦੀ ਨਾ ਆਈ। ਜਵਾਕਾਂ ਦੇ ਪੈਸੇ ਮੰਗਣੇ ਮਾਮਾ, ਜਵਾਕ ਵੀ ਉੱਪਰ ਤੇ ਨਾਖਰੇ ਲਾਵਾਂ ਵੀ ਹਮੇ ਨਹੀਂ ਦਿੰਦੇ ਤੁਹਾਨੂੰ ਪੈਸੇ, ਵੀ ਭਲਾ ਹਮੇ ਦੇ ਵੇ ਹੈ।
ਰਾਤ ਨੂੰ ਬੈਂਕ ਤੋਂ ਖਾਤਾ ਖੁੱਲ੍ਹਾ ਨਾ।
ਉਹ ਨਹੀਂ ਖਿਲਾਣਾ ਇਹਨੇ ਜੋ ਆਪਣੇ ਵਰਗੇ ਨੂੰ ਵੀ ਤਰਸਾਵਾ ਪੈਸੇ ਤਾਂ ਕਰ ਤੇ ਮੇਰੇ ਕੋਲ ਪੈਸੇ ਹੈ, ਤੂੰ ਕਿ ਲੈ ਉਹ ਪਾ ਥੋੜਾ ਜਿਹਾ ਪਾਣੀ। ਗਰੀਬੀ। ਪੂਰਾ ਖੋਲ ਪੈਪ, ਪਾਣੀ ਮੂੜਿਆ ਵਗ, ਪੂਰਾ ਖੋਲ ਦੇ। ਨਾ ਲੋਟ ਨਹੀਂ ਆ ਰਿਹਾ, ਸਮਾਰ ਕੇ ਉਹ ਕਰ।
ਘੰਟਾ ਹੋ ਗਿਆ
ਪਹਿਲਾਂ ਉਹਨੂੰ ਫਿੰਗਰਪ੍ਰਿੰਟ ਲਾਏਗਾ, ਫੇਰ ਪਤਾ ਨਹੀਂ ਫੇਰ ਲਿਆਵੇਗਾ।
ਦੇਖਾ ਗੱਲਾਂ ਲੈ ਕੇ ਆ ਜਾ। ਬਸ ਇੱਕ ਤਰੀਕਾ ਹੈਗਾ ਗੱਲਾਂ ਸੱਟ
ਬੈਂਕ ਮਾ ਖਾਤਾ ਖੁਲਾਉਣਾ।
ਲੈ ਮੈਂ ਪਾਪਾ ਫੋਨ ਕਰ। ਉਰੇ ਆ, ਬਾਹਰ ਆ, ਬਾਹਰ ਆ ਕੇ ਪਾਪਾ ਨੂੰ ਦਿਖਾ ਦੇ।
इसका लॉक ना इस तरह ना यो खुल नहीं रहा, ठीक है?
ਮੈਂ ਆਪਣਾ ਰੁਮਾਲ ਵਿੱਚ ਸਿੱਧੀ ਹਾਂ ਇੱਧਰ ਬੰਨਣਾ ਤੈਨੂੰ।
ਉਦੋਂ ਗ੍ਰੈਂਸ਼ ਮੇਰੀ ਬੇਇੱਜ਼ਤੀ ਕਰਾ ਰਹੀ ਹੈ ਮੰਮਾ। ਦੋ ਡੋਲੀ।
ਨਹੀਂ, ਤੇ ਨਹੀਂ ਫੜ ਹੋਣੀ।
ਮੈਂ ਚੱਕ ਲਾਂਗੀ, ਉਦੋਂ ਮੈਨੂੰ ਪਕੜਾਓ। ਮੇਰੀ ਬੇਇੱਜ਼ਤੀ ਕਰਾ ਰਹੀ ਹੈ।
ਦੇਖੀ ਲੈ ਬਾਬੇ ਦੀਦੀ, ਤੂੰ ਫੜਾਉਣਾ ਅੰਦਰ ਮੱਥਾ ਟੇਕ ਲੂੰਗਾ ਪਹਿਲਾਂ।
ਕਰਾਓ।
क्या कौन कर रहा तेरी बेइज्जती?
ਬੜੀ ਮੰਮਾ ਸਾਰੇ ਮੈਨੂੰ ਦੇਖ ਰਹੇ। ਕੁੱਤਾ ਵੀ ਦੇਖ ਰਿਹਾ ਹੋਣਾ, ਬੇਇੱਜ਼ਤੀ ਹੋ ਰਹੀ ਮੇਰੀ। ਇੰਨਾ ਟਾਈਮ ਨਹੀਂ ਹੈ ਮੇਰੇ। ਮੈਨੂੰ ਵੀ ਦੇ ਦਿਓ। ਕੈਮਰਾ ਬੰਦ।
ਹੈ ਤਾਂ ਨਹੀਂ।
ਪਰ ਸਭ ਤੋਂ ਪਹਿਲਾਂ ਮੈਂ ਦੇਖਿਆ ਸੀ ਗੁਰਨੂਰ।
पहले हम भी गए थे कंटीन में आंदे।
ਹਮੇਂ ਉਸ ਤੋਂ ਪਹਿਲਾਂ ਦੇਖ ਜਦ ਲੈਂਟਰ ਵੀ ਆਣਾ, ਉੱਪਰ ਲੈਂਟਰ ਪੈਰਦਾ।
हमें बल बन रही थी जद
ਹਮੇਂ ਜਿੱਦਣ ਨਿਊ ਭਰ ਰਹੀ ਤੇ ਉਦੋਂ ਦੇਖ ਕੇ ਆਏ ਤੇ। ਸਤਿ ਸ਼੍ਰੀ ਅਕਾਲ ਜੀ। ਇਹ ਸੰਦੀਪ ਭੈਣ ਜੀ, ਖੜ ਜਾ ਤੂੰ, ਪਰਾਂ ਨੂੰ ਮੂੰਹ ਕਰਕੇ ਬੈਠ ਰਹੀ ਹੈ। ਹੁਣ ਬੋਲ। ਹੁਣ ਨੀ। ਇਹ ਤੇਰਾ ਕਿਹੜਾ ਜੇਠ ਦੇਖ ਰਿਹਾ ਤੈਨੂੰ? ਰੇੜ ਤੋਂ ਘੁੰਡ ਕੱਢੀ ਬੈਠੀ ਹੈ। ਹੈਂ? ਮੈਂ ਦੇਖ। ਸਤਿ ਸ਼੍ਰੀ ਅਕਾਲ ਅੰਕਲ ਜੀ। ਦੂਸਰਾ ਅੰਕਲ ਬਿਜੀ ਹੈ। ਗੋਰੀ ਚਿੱਟੀ ਨਿਕਲੀ ਵੀ ਅੱਜ ਦਾ ਹੈ।
ਬੀਬੀਆਂ ਲੰਗਰ ਵਰਤਾਣੇ की तैयारी में आए हैं। ਉਹ ਲੈ, ਬੀਬੀ ਤਾਂ ਬੈਠ ਗਈ ਹੈ ਪਾਂਦੇ ਪਾਂਦੇ। ਲੋ ਜੀ, ਇੱਧਰ ਲੰਗਰ ਬਣ ਰਿਹਾ। ਆਏ ਹੋਏ ਹਾਏ। ਆਂਟੀ ਵੇਲਣਾ, ਆਂਟੀ ਆ ਵੇਲਣਾ, ਫਿਰ ਸ਼ਾਮ ਨੂੰ ਤੂੰ ਦੇਖੂਗੀ ਆ ਮੈਨੂੰ ਇਹ ਦਿਖਾ ਰਹੀ ਹੈ ਵੀ ਮੈਂ ਹੈ। ਉਦਮ ਆ ਜਾ। ਹਾਂਜੀ ਹਾਂਜੀ। ਬੀਬੀਆਂ ਪ੍ਰਸ਼ਾਦੇ ਚੋਪੜ ਰਹੀਆਂ ਹੈ, ਹਨਾ ਕਿ ਚੋਪੜ ਹੋ ਗਏ? ਇੱਧਰ ਬੰਦਾ ਖੀਰ ਪਰ ਬੈਠਿਆ ਹੈ। ਹੈ ਕੀ ਕਰਨਾ ਆ? ਬੀਬੀ ਕੜਛੀ ਲਈ ਕਿੱਧਰ ਨੂੰ ਜਾ ਰਹੀ ਹੈ? ਚਲੋ ਚਲੋ, ਆ ਜਾਓ ਆ ਜਾਓ, ਛੇਤੀ ਕਰੋ। ਇਹ ਕੁੜੀਆਂ ਕੀ ਕਰ ਰਹੀਆਂ ਬੈਠੀਆਂ ਹੈਂ? ਕਿਸ ਕਿਸ ਕੀ ਚੁਗਲੀਆਂ ਕਰਨ ਲੱਗੀ ਵੀਆਂ?
ਤੁਹਾਡੀਆਂ ਹੀ ਕਰ ਰਹੇ ਆ।
ਕਹਿ ਰਹੀ ਤੁਹਾਡੀ।
ਤਾਰੀਫ ਕਰ ਰਹੇ ਆ, ਖੀਰ ਬੜੀ ਸਵਾਦ।
ਅੱਛਾ, ਤੁਸੀਂ ਲੰਗਰ ਛਕ ਵੀ ਲਿਆ?
ਨਾ, ਹਲੇ ਖਾਇਆ ਨਹੀਂ। ਨੇੜੇ ਆਂਟੀ ਬੈਠੀ ਖਾ ਰਹੀ ਹੈ।
ਆਂਟੀ ਨੇ ਛਕ ਲਿਆ। ਅੱਛਾ, ਹੋਰ ਅੱਜ ਵੀਡੀਓ ਪਏਗੀ।
ਅਸੀਂ ਵੇਖਾਂਗੇ ਵਲੌਗ, ਲਾਈਕ ਕਮੈਂਟ ਸ਼ੇਅਰ ਕਰਾਂਗੇ।
ਕਿਆ ਕਿਹਾ?
ਲਾਈਕ ਕਮੈਂਟ ਸ਼ੇਅਰ ਕਰਾਂਗੇ।
Thank you. ਉਹ ਦੀਦੀ ਕੀ ਕਿਹੜੀ ਉਹ ਹੈ? ਹੈਲੋ, ਉਹ ਦੀਦੀ ਕੀ ਕਿਹੜੀ ਕੁੜੀ ਹੈ? ਕਿੱਥੇ ਆ ਉਹ? ਯਾਰ ਉਹ ਕਹਤੇ ਮੈਂ ਪਤਾ ਨਹੀਂ ਮੇਰੀ ਕੁੜੀ ਆ ਕੁੜੀ। ਅੱਛਾ ਚਲੋ ਠੀਕ ਹੈ, ਬਾਏ।
ਲਓ ਜੀ, ਗੁਰਦੁਆਰਾ ਸਾਹਿਬ ਤਾਂ ਆਪਾਂ ਜਾ ਆਏ ਸੀਗੇ, ਠੀਕ ਹੈ। ਤੇ ਹੁਣ ਆਪਾਂ ਤੋੜੀਏ ਸਾਗ। ਅੱਜ ਦਾ ਤੋੜ ਕੇ ਹਨਾ ਰੱਖ ਲੂੰਗੀ, ਸਮਾਰ ਲੂੰਗੀ, ਸਵੇਰੇ ਧਰ ਦੂੰਗੀ। ਕਈ ਦਿਨ ਹੋ ਗਏ ਹੁਣ ਤਾਂ ਸਾਗ ਬਣਾਏ ਨੂੰ ਵੀ। ਪਾਪਾ ਜੀ ਵੀ ਸਾਡੇ ਕਹਿਣ ਵਾਲੇ ਬਸ ਵੀ ਸਾਗ ਬਣਾ ਲਓ, ਮੈਂ ਕਹਿਣ ਤੋਂ ਪਹਿਲਾਂ ਹੀ ਬਣਾ ਲੈਣਾ। ਇੱਧਰ ਨੂੰ ਬੈਠ ਕੇ ਬੱਗਾ ਪਾਲਕ ਚੁਕੰਦਰਾਂ ਦੇ ਵੀ ਕਾਫੀ ਪੋਜਾ ਜਿਹਾ ਹੋ ਗਿਆ, ਕਾਫੀ ਪੱਤੇ ਜਿਹੇ ਨਿਕਲੇ ਚੁਕੰਦਰਾਂ ਦੇ ਵੀ। ਵੱਢ ਲਵਾਂ ਮੈਂ ਕਿਹੜੀ ਆ ਹੁਣ ਪਾਲਕ। ਬਹਿ ਜਾ ਭੂਆ।
ਯਸ, ਚੱਲੀਏ।
ਹੈਂ?
ਚੱਲੀਏ।
ਹਜੇ ਮੇਰੇ ਬਸ ਪਾਪਾ ਜੀ ਦੇ ਕੱਪੜੇ ਰਹਿ ਗਏ, ਬਾਕੀ ਤਾਂ ਧੋ ਹੋ ਗਏ। ਭੂਆ ਨੂੰ ਐ ਤਾਂ ਨਹੀਂ ਹੋਇਆ ਮੇਰੇ ਕੋਲ ਸਾਹਮਣੇ ਬੈਠੀ ਨਹੀਂ ਹੈ, ਮੈਨੂੰ ਐਵੇਂ ਪਾਲਕ ਵੱਢਣਾ। ਕਿਆ ਕਰੀਏ, ਕਹਿੰਦੇ ਘਰ ਕੀਆਂ ਜ਼ਿੰਮੇਵਾਰੀਆਂ। ਓ ਵਾਹਿਗੁਰੂ। ਹਵਾ ਹੁਣ ਠੰਡੀ ਚੱਲਣੀ ਸ਼ੁਰੂ ਹੋ ਗਈ ਬਈ। ਮੈਂ ਨਾ ਸਵੇਰੇ ਉਹ ਪਾਇਆ ਹੋਇਆ ਸੀਗਾ ਅੱਧੀ ਬਾਹਾਂ ਦਾ ਨਾਈਟ ਸੂਟ ਜਿਹਾ। ਮੈਂ ਫੋਨ ਕਰ ਲਿਆ ਜੋਗਿੰਦਰ ਨੂੰ, ਵੀਡੀਓ ਕਾਲ ਲਾ ਲਈ। ਪਹਿਲਾਂ ਮੈਨੂੰ ਸਤਿ ਸ੍ਰੀ ਅਕਾਲ ਨਹੀਂ ਕੁਛ ਨਹੀਂ, ਪਹਿਲਾਂ ਪਤਾ ਸਿੱਧਾ ਹੀ ਕਿਹਾ, ਕਹਿੰਦਾ ਕੋਟੀਆਂ ਕੁੱਟੀਆਂ ਪਾ ਲਿਆ ਕਰੋ, ਕੱਪੜੇ ਕੁੱਪੜੇ ਸਮਾਰ ਕੇ ਪਾ ਲਿਆ ਕਰੋ, ਠੰਡ ਲਵਾਣੀ ਹੈ। ਮੈਂ ਕਿਹਾ ਬਈ ਮੈਨੂੰ ਤਾਂ ਗਰਮੀ ਲੱਗਾ। ਕਹਿ ਰਿਹਾ ਆਹੋ ਫਿਰ ਪੈ ਜਾਓ ਮੂੰਹ ਅੱਡ ਕੇ, ਕੋਈ ਰੋਟੀ ਬਣਾਉਣ ਵਾਲਾ ਵੀ ਨਹੀਂ। ਮੈਂ ਕਿਹਾ ਕੋਈ ਬਾਤ ਨਹੀਂ, ਹਰੀਪ੍ਰੀਤ ਨੂੰ ਭੇਜ ਦਿਓ। ਕਹਿ ਰਿਹਾ ਆਹੋ ਹਰੀਪ੍ਰੀਤ ਤਾਂ ਤੇਰੀਆਂ ਜ਼ਰੂਰ ਰੋਟੀਆਂ ਬਣਾ ਦੇਗੀ। ਬਹੁਤ ਹੁਣ ਤਾਂ ਤਮਾਸ਼ੇ ਲਾਂਦੀ ਹੈ, ਕੋਡੇ ਲਾਂਦੀ ਹੈ। ਸਗੋਂ ਮੈਂ ਹਰੀਪ੍ਰੀਤ ਦੀ ਦੀਵਾਲੀ ਨਹੀਂ ਮੇਰੇ ਤੋਂ ਦੇਣ ਜਾ ਹੋਇਆ, ਟਾਈਮ ਹੀ ਨਹੀਂ ਲੱਗ ਰਿਹਾ ਸੀਗਾ। ਫਿਰ ਮੈਂ ਪਹੁੰਚਾਈ ਹੈ ਕਿਸੇ ਦੇ ਹੱਥ, ਕਿਉਂਕਿ ਮੰਮੀ ਕਹਿੰਦੇ ਨਾ, ਕਹਿੰਦੇ ਅਸੀਂ ਨਹੀਂ ਐ ਲੈਣੀ ਹੈਗੀ। ਮੈਂ ਹੁਣ ਕੋਈ ਬਾਤ ਨਹੀਂ, ਹੁਣ ਤਾਂ ਮੈਂ ਐਂ ਹੀ ਲੈ ਲਓ ਮੇਰੇ ਕੋਲ। ਮੈਂ ਕਿਹਾ ਆਣੇ ਦਾ ਟਾਈਮ ਨਹੀਂ, ਤੁਹਾਨੂੰ ਪਤਾ ਤਾਂ ਹੈਗਾ। ਤਾਂ ਮੈਂ ਕੁੜੀ ਮੈਂ ਕਿਹਾ ਕੰਮਕਾਰ ਵਾਲੇ ਘਰ ਕੇ ਵਿੱਚ ਵਿਆਹੀਏ, ਜ਼ਿਆਦਾ ਕੰਮਕਾਰ ਹੈ ਮੈਂ ਕਿਹਾ ਮੇਰੇ ਸਹੁਰਿਆਂ ਦੇ ਵਿੱਚ, ਤੁਹਾਨੂੰ ਪਤਾ ਨਹੀਂ ਹੈਗਾ। ਮੈਂ ਕਿਹਾ ਲੋ ਜੀ, ਪਾਲਕ ਆਪਾਂ ਨੇ ਵੱਢ ਲਈ। ਹਜੇ ਹੀ ਭਾਈ ਦੋ ਘਰਾਂ ਨੂੰ ਪਾਲਕ ਦੇ ਹੋ ਜਾਣੀ ਹੈ ਵੀ ਇੰਨੀ ਕੁ ਪਾਲਕ ਖੜੀ ਹੈ। ਸਾਗ ਤਾਂ ਕਾਫੀ ਜਣਿਆਂ ਨੂੰ ਖਿਲਾਤਿਆ। ਹੁਣ ਉੱਧਰ ਵੱਢ ਲਈ ਸਾਗ, ਉੱਧਰ ਵੀ ਖੜੀ ਹੈ ਪਾਲਕ। ਦੋ ਤਿੰਨ ਘਰ ਆਰਾਮ ਨਾਲ ਸਾਗ ਬਣਾ ਸਕਦੇ ਆ ਹਜੇ ਇਹ ਪਾਲਕ ਨਾਲ। ਕਿ ਮੈਨੂੰ ਜਦੋਂ ਮੈਂ ਕੱਲ ਵੀਡੀਓ ਪਾਈ ਸੀ, ਮੈਨੂੰ ਕਈ ਭੈਣ ਭਰਾਵਾਂ ਦੇ ਕਮੈਂਟ ਤਾਂ ਬਹੁਤ ਵਧੀਆ ਆਏ ਹੈ ਹਨਾ। ਇੱਕ ਉਹੀ ਕਮੈਂਟ ਫੇਰ ਦੁਬਾਰਾ ਆਇਆ, ਪਰ ਉਹਨੇ ਨਾ ਕਮੈਂਟ ਡਿਲੀਟ ਕਰਤਾ ਬਾਅਦ ਚ ਜਦੋਂ ਮੈਂ ਕਿਹਾ ਵੀ ਕਿਉਂ ਭੈਣੇ, ਤੈਨੂੰ ਕੀ ਪ੍ਰੋਬਲਮ ਹੈ ਹਨਾ। ਹੈਗੀ ਸੀਗੀ ਉਹ ਕਿਸੇ ਕੁੜੀ ਦੀ ਆਈਡੀ। ਮੈਨੂੰ ਸਮਝ ਨਹੀਂ ਆਉਂਦੀ ਵੀ ਕੁੜੀਆਂ ਹੋ ਕੇ ਆਪਾਂ ਕੁੜੀਆਂ ਨੂੰ ਉਹ ਕਰਦੇ ਹਨਾ। ਮੈਨੂੰ ਕਹਿੰਦੀ ਤੂੰ ਨਾ ਮਾਰੀ ਜਾਂਦੀ ਹੈ, ਕਹਿੰਦੀ ਬਲੌਗ ਬੰਦ ਕਰਕੇ ਦਿਖਾ, ਕਹਿੰਦੀ ਤਾਂ ਮੰਨੀਏ ਤੈਨੂੰ, ਤੇਰਾ ਕਿੱਥੇ ਸਰ ਜੂਗਾ। ਕਹਿੰਦੀ ਬਈ ਮੈਂ ਆਪਣੇ ਪੁਰਾਣੇ ਪਿਆਰੇ ਪਿਆਰੇ ਵੀਵਰਸ ਕਰਕੇ ਬਲੌਗ ਪਾਣੇ ਨਹੀਂ ਛੱਡ ਸਕਦੀ, ਠੀਕ ਹੈ। ਮੈਨੂੰ ਬਹੁਤ ਵਧੀਆ ਵਧੀਆ ਕਮੈਂਟ ਆਏ ਹਨਾ ਵੀ ਤੁਸੀਂ ਬਲੌਗ ਨਾ ਪਾਣੇ ਬੰਦ ਕਰਿਓ, ਵੀ ਸਾਨੂੰ ਤਾਂ ਤੁਸੀਂ ਕੰਮ ਕਰਦੇ ਹੋ ਵਧੀਆ ਲੱਗਦੇ ਹੋ ਹਨਾ। ਤੇ ਜਿਹੜੇ ਵਿੱਚ ਦੋ ਚਾਰ ਉੱਠ ਕੇ ਆ ਜਾਂਦੇ ਨੇ, ਉਹਨਾਂ ਵਾਸਤੇ ਹੁਣ ਕੀ ਕਹੀਏ ਕੀ ਨਾ ਕਰੀਏ ਹਨਾ। ਕਹਿੰਦੇ ਵੀ ਲੋਕਾਂ ਦਾ ਤਾਂ ਕੰਮ ਹੈ ਬੋਲਣਾ, ਵੀ ਤੁਸੀਂ ਉਹ ਨਾ ਕਰਿਆ ਕਰੋ। ਵਿੱਚ ਤਾਂ ਮੈਨੂੰ ਬਹੁਤ ਪਿਆਰੇ ਪਿਆਰੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ। ਕਦੇ ਕਦੇ ਨਾ ਮਨ ਉਹ ਹੋ ਜਾਂਦਾ ਹੈ, ਫਿਰ ਦਿਲ ਨਹੀਂ ਕਰਦਾ ਹੈਗਾ। ਪਰ ਜਿਹੜੇ ਮੇਰੇ ਪਿਆਰੇ ਪਿਆਰੇ ਵੀਵਰਸ ਹੈ ਹਨਾ, ਉਹਨਾਂ ਕਰਕੇ ਆਪਾਂ ਵਲੋਗ ਪਾਣੇ ਬੰਦ ਨਹੀਂ ਕਰ ਸਕਦੇ। ਕਹਿੰਦੇ ਤੁਸੀਂ ਤਾਂ ਸਾਨੂੰ ਵੀ ਐਦਾਂ ਹੀ ਕੰਮ ਕਾਰ ਕਰਦੇ ਵਧੀਆ ਲੱਗਦੇ ਹੋ ਨਾ, ਵੀ ਤੁਹਾਡੀ ਬੋਲਬਾਣੀ, ਤੁਹਾਡਾ ਕੰਮ ਕਰਨਾ ਸਾਨੂੰ ਵਧੀਆ ਲੱਗਦਾ ਹੈ, ਵੀ ਤੁਹਾਨੂੰ ਦੇਖ ਕੇ ਅਸੀਂ ਕੰਮ ਕਰਦੇ ਹਾਂ ਜਾਂ ਸਾਨੂੰ ਹੌਸਲਾ ਮਿਲਦਾ ਹੈ ਤੁਹਾਨੂੰ ਦੇਖ ਦੇਖ ਕੇ। ਕਈ ਭੈਣਾਂ ਦੇ ਕਮੈਂਟ ਆਏ, ਉਹ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਦਿਲੋਂ, ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ। ਤੇ ਬਾਕੀ ਜਿਹੜੀ ਇੱਕ ਭੈਣ ਸੀਗੀ, ਉਹਦੀ ਨਾ ਆਈਡੀ ਵੀ ਨਾ, ਤੁਹਾਨੂੰ ਆਈਡੀ ਦਾ ਨਾਮ ਦੱਸਦੀ ਹਾਂ, ਅਮਨਪ੍ਰੀਤ, ਪਤਾ ਨਹੀਂ ਅਮਨਦੀਪ ਦੇ ਨਾਮ ਤੋਂ ਸੀਗੀ ਕੁਛ ਆਈਡੀ। ਪਰ ਉਹਨੇ ਕਮੈਂਟ ਜਦੋਂ ਮੈਂ ਸਵੇਰੇ ਦੇਖਿਆ ਡਿਲੀਟ ਕਰਤੇ ਸੀਗਾ। ਰਾਤੀ ਦਾ ਉਹਨੇ ਕਮੈਂਟ ਪਾਇਆ ਸੀਗਾ ਵੀ ਹਾਂ ਮਾਰੀ ਜਾਂਦੀ ਹੈ, ਵੀ ਕਿੱਥੇ ਛੱਡ ਦੂਗੀ ਵਲੋਗ ਬਣਾਉਣੇ। ਮੈਂ ਨਹੀਂ ਛੱਡ ਸਕਦੀ ਆਪਣੇ ਪਿਆਰੇ ਪਿਆਰੇ ਵੀਵਰਸ ਕਰਕੇ। ਤੁਸੀਂ ਇੱਕ ਦੋ ਵਿਹਲੜ ਜਿਹੇ ਉੱਠ ਕੇ ਆ ਜਾਂਦੇ ਆ ਕਮੈਂਟ ਕਰਨ ਵਾਲੇ, ਆਪਦੇ ਘਰੇ ਭਾਵੇਂ ਤੁਹਾਨੂੰ ਕੋਈ ਪੁੱਛਦਾ ਨਾ ਹੋਵੇ, ਦੂਜਿਆਂ ਦੀ ਵੀਡੀਓ ਥੱਲੇ ਤੁਹਾਨੂੰ ਕਮੈਂਟ ਕਰਨੇ ਆਉਂਦੇ ਨੇ। ਸਾਗ ਤੋੜ ਕੇ ਵਿੱਚੇ ਵਿੱਚ ਨਾ ਆਪਣੇ ਗੋਭੀ ਸਰੋਂ ਦਾ ਸਾਗ ਜਿਵੇਂ ਉਹ ਸਿੱਟਿਆ ਹੋਏ, ਮਤਲਬ ਕਿ ਸਿੱਟਿਆ ਨਹੀਂ, ਉਹਦੇ ਵਿੱਚੇ ਸੀਗਾ ਇਹ। ਹਜੇ ਤਾਂ ਕੱਚਾ ਕੱਚਾ ਜਿਹਾ ਸਾਗ ਵਧੀਆ ਲੱਗਦਾ, ਜੜੇ ਪੱਟ ਕੇ ਰੱਖਦੀ ਮੈਂ। ਮੈਂ ਤਾਂ ਵੱਢ ਲਿਆ ਚਾਕੂ ਨਾਲ, ਇਹ ਵੱਢਣ ਨਾਲ ਨਾ ਹੋਰ ਫੁੱਟ ਜੂਗਾ।
ਇੱਧਰਲੀ ਸਾਈਡ ਦਾ ਮੱਛਰ ਬਾਹਲਾ ਹੋਇਆ ਪਿਆ ਏ। ਇੱਥੇ ਤਾਂ ਕਬਾੜ ਵਿੱਚ ਡਰ ਵੀ ਲੱਗਦਾ ਏ, ਕਬਾੜ ਵਾਲੇ ਆ। ਆਹ ਰੱਸੀ ਪਤਾ ਨਹੀਂ ਕਿੱਥੋਂ ਸਿੱਟੀ ਪਈ ਇਹਨਾਂ ਨੇ ਨੀਚੇ। ਆਹ ਘੀਆ ਦੀ ਬੇਲਾਂ ਪਰ ਚੜਾਈ ਸੀਗੀ ਰੱਸੀ, ਉੱਧਰ ਸੁੱਟਦਾ। ਜਿਹੜਾ ਇਹ ਚੀਨੀ ਸਰੋਂ ਦਾ ਸਾਗ ਹੁੰਦਾ ਨਾ, ਬਹੁਤ ਟੇਸਟੀ ਬਣਦਾ ਹੈ। ਲੋ ਜੀ, ਸਾਗ ਆਪਾਂ ਤੋੜ ਲਏ ਸਾਰਾ, ਇੱਧਰ ਰੱਖਤੇ ਸਮਾਰਨ ਵਾਸਤੇ। ਬਸ ਉਸ ਤੋਂ ਪਹਿਲਾਂ ਨਾ ਮੈਂ ਛੋਲੇ ਤੋੜ ਲਿਆ ਵਾਂ। ਜਦੋਂ ਦੀ ਉੱਠੀ ਹੈ ਨਾ, ਉਦੋਂ ਦੀ ਲੱਗੇ ਰਹੀ ਆ। ਦੇਖੋ, ਇੱਕ ਭੈਣ ਦਾ ਸੱਚਾ ਕਮੈਂਟ ਆਇਆ ਸੀ, ਕਹਿੰਦੇ ਵਿਹੜੇ ਦੀ ਸਫਾਈ ਤਾਂ ਕਰ ਲਓ। ਪਤਾ ਨਹੀਂ ਭੈਣ ਸੀਗਾ, ਪਤਾ ਨਹੀਂ ਵੀਰ ਸੀਗਾ। ਵੀਰੇ, ਮੈਂ ਅੱਜ ਸਵੇਰੇ ਸਵੇਰੇ ਕਰਤੀ ਸਫਾਈ, ਕਿਉਂਕਿ ਕਮੈਂਟ ਮੈਂ ਲੇਟ ਪੜਿਆ ਸੀਗਾ, ਲੇਟ ਰੀਡ ਕੀਤੀ ਆ। ਸਫਾਈ ਕਰਨ ਵੇਲੇ ਨਹੀਂ ਮੈਂ ਦੱਸ ਦੇਣਾ ਸੀਗਾ ਮੈਂ ਸਫਾਈ ਕਰਤੀ, ਪਰ ਮੈਂ ਕਮੈਂਟ ਬਾਅਦ ਚ ਪੜਿਆ ਵੀ ਕਹਿੰਦੇ ਵਿਹੜੇ ਦੀ ਸਫਾਈ ਤਾਂ ਕਰ ਲਿਆ ਕਰੋ। ਵੀਰੇ, ਮੈਂ ਵਿਹੜੇ ਦੀ ਸਫਾਈ ਕਰ ਲਈ ਸਵੇਰੇ ਸਵੇਰੇ ਅੱਜ, ਠੀਕ ਹੈ। ਬਾਹਾਂ ਤਾਂ ਦੁਖਣ ਲੱਗ ਗਈਆਂ, ਪਰ ਸਫਾਈ ਕਰਤੀ ਫੁੱਲ। ਹਜੇ ਅਸੀਂ ਕਿੰਨੂਆਂ ਮਸੰਮੀਆਂ ਦਾ ਜੂਸ ਕੱਢ ਕੇ ਪੀਣਾ ਹੈ, ਟਾਈਮ ਹੀ ਨਹੀਂ ਲੱਗਿਆ। ਗੁਰਦੁਆਰਾ ਸਾਹਿਬ 'ਚ ਚਲੇ ਗਏ ਤੇ ਫੇਰ ਆ ਕੇ ਥੋੜੀ ਦੇਰ ਰੈਸਟ ਕਰੀ। ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਸਬਜ਼ੀ ਵਗੈਰਾ ਬਣਾਈ। ਟੋਮੀ ਉਸ਼ ਹਲਾਸ਼, ਉਹ ਦੇਖ, ਉਹ ਉਹਨੂੰ ਕੱਢ ਗਿਆ ਬੱਚੇ ਨੂੰ। ਬਈ ਇਹਨੇ ਜੇ ਸਵੇਰੇ ਆ ਗਡਾਈ ਜੀ ਕੀਤੀ ਹੈ ਉਰੇ, ਉਰੇ ਕਿਆਰੇ ਬਣਾਵਾਂਗੇ ਲਸਣ ਦੇ। ਰਾਤੀ ਇੱਥੇ ਕੋਈ ਡੰਗਰ ਵੀ ਲੰਘ ਗਿਆ ਮੇਥੀਆਂ ਚ ਨੂੰ ਤਾਂ। ਆ ਦੇਖੋ, ਕਿਉਂਕਿ ਹਜੇ ਦਿਨ ਖੜੇ, ਦਿਨ ਖੜੇ ਨਾਲ ਜਿਹੜਾ ਸਾਗ ਆ ਸਵਾਰ ਹੋ ਜਾਊਗਾ, ਫਿਰ ਤਾਂ ਹਨੇਰਾ ਹੋ ਜਾਣਾ ਹਨਾ। ਫਿਰ ਆਪਾਂ ਲਾਣੀ ਆ ਮੋਮਬੱਤੀਆਂ, ਦੀਵੇ, ਕਿਉਂਕਿ ਅੱਜ ਹੈਗਾ ਗੁਰਪੁਰਬ। ਜਿੰਨਾ ਕੁ ਸਿਮਰਦਾ ਸਮਾਰ ਲੈਂਦੀ ਆ ਫਟਾਫਟ। ਵੈਸੇ ਸਾਗ 'ਚ ਤਾਂ ਇੰਨਾ ਸਮਾਰਨ ਵਾਲਾ ਕੁਛ ਹੈ ਨਹੀਂ, ਇਹੀ ਹੈ ਪਾਲਕ ਮੇਥੇ ਸਮਾਰਨੇ ਪੈਣੇ। ਜਿਵੇਂ ਹੁਣ ਆਹ ਛੋਲੇ ਤੋੜ ਕੇ ਲੈ ਕੇ ਆਈ ਹਾਂ। ਉਧਰ ਉਹਨਾਂ ਦੇ ਖੇਤਾਂ 'ਚ ਬਰਸੀਨ 'ਚ ਉਹ ਵੜਿਆ ਪਿਆ ਵੱਛਾ। ਮੈਂ ਕਿੰਨੀ ਵਾਰੀ ਫੋਨ ਕਰ ਲਏ, ਆ ਰਹੇ ਆ ਰਹੇ ਕਰੀ ਜਾਂਦੇ, ਆਉਂਦੇ ਨਹੀਂ ਹੈਗੇ ਵਾਸਤੇ ਵੀ। ਸਾਗ ਹੁਣ ਮੈਂ ਰਾਤ ਨੂੰ ਧੋ ਸਮਾਰ ਕੇ ਰੱਖ ਲੂੰਗੀ, ਜੇ ਟਾਈਮ ਲੱਗਿਆ ਚੀਰ ਵੀ ਲੂੰਗੀ, ਜੇ ਨਾ ਟਾਈਮ ਲੱਗਿਆ ਸਵੇਰੇ ਚੀਰ ਲੂੰਗੀ। ਵੈਸੇ ਤਾਂ ਆਪਣੇ ਕੋਲ ਗੋਭੀ ਦੀ ਸਬਜ਼ੀ ਬਣੀ ਹੋਈ ਅੱਜ ਤਾਂ, ਮੈਂ ਸਵੇਰੇ ਗੋਭੀ ਦੀ ਸਬਜ਼ੀ ਬਣਾ ਲਈ ਸੀਗੀ। ਉਹ ਤਾਂ ਮੇਥੇ ਕੱਚੇ ਹੀ ਨੇ, ਫਿਰ ਵੀ ਡੰਡਰਾਂ ਹੀ ਥੋੜੀ ਜਿਹੀ ਉਹ ਨੇ। ਮੈਨੂੰ ਐ ਸਾਗ 'ਚ ਕਈ ਵਾਰ ਡੰਡਰਾਂ 'ਚ ਘੁਲਦੀਆਂ ਨਹੀਂ ਹੈਗੀਆਂ। ਲੋ ਜੀ, ਸਾਗ ਆਪਣਾ ਸਵਾਰ ਹੋ ਗਿਆ। ਓ ਵਾਹਿਗੁਰੂ। ਕਿਉਂਕਿ ਸਾਗ ਦੇ ਵਿੱਚ ਇੰਨਾ ਜ਼ਿਆਦਾ ਕਬਾੜ ਨਹੀਂ ਸੀਗਾ, ਤੇ ਨਾ ਹੀ ਜਿਵੇਂ ਕਹਿ ਦਿੰਦੇ ਆ ਨਾ ਆਪਾਂ ਵੀ ਮੋਟੀਆਂ ਮੋਟੀਆਂ ਗੰਦਲਾਂ ਜਿਹੀਆਂ ਜਾਂ ਕੁਛ ਵੀ, ਉਹ ਸਵਾਰਨੀਆਂ ਪੈਣਗੀਆਂ, ਉਹ ਵੀ ਨਹੀਂ ਸੀਗੀਆਂ ਇੰਨੀਆਂ ਜ਼ਿਆਦਾ। ਤੇ ਬਸ ਹੁਣ ਨਾ ਸਾਗ ਨੂੰ ਆਪਾਂ ਧੋ ਲਾਂਗੇ। ਬਾਹਰ ਥੋੜੇ ਜਿਹੇ ਪੱਤੇ ਜਿਹੇ ਕਬਾੜ ਜਿਹੇ ਇਕੱਠੇ ਕਰ ਦੇਵਾਂ।
ਕੱਲ ਨੂੰ ਇਹਨਾਂ ਦਾ ਮੌਸਮੀਆਂ ਦਾ ਜੂਸ ਕੱਢ ਕੇ ਦਊਂਗੀ ਪਾਪਾ ਜੀ, ਜੂਸ ਪੀ ਲਿਓ ਇਨਕਾ ਸਾਰੀ ਮੌਸਮੀਆਂ ਦਾ। ਅੱਜ ਤਾਂ ਚਲ ਟਾਈਮ ਨਹੀਂ ਲੱਗਿਆ ਹੈਗਾ।
ਬਾਬੇ ਨੂੰ ਪਤਾ ਨਹੀਂ ਕਿੱਥੇ ਆ ਜਾ।
ਉਹ ਡੱਬਾ ਲੈਣ ਗਏ ਵੀ ਹੈ।
ਕਿਹੜਾ?
ਅੱਜ ਪਾਪਾ ਜੀ ਦਾ ਗੁਰਪੁਰਬ ਹੈ, ਮੈਂ ਕਿਹਾ ਚਲ ਸੁੱਚੇ ਗਲ ਮੱਥਾ ਟੇਕ ਹੋ ਜਾਊਗਾ, ਸੁੱਚੀ ਚੀਜ਼ ਗਲ ਬਈ। ਕੰਮ ਕਰ ਆ ਤੁਸੀਂ ਦੇਖ ਸਕਦੇ ਹੋ, ਸਾਰਾ ਡਾਈਨਿੰਗ ਟੇਬਲ ਭਰਿਆ ਪਿਆ। ਤੇ ਇੱਧਰ ਠੀਕ ਹੈ, ਤੇ ਇੱਧਰ ਭਾਂਡੇ ਮਾਂਜਣੇ ਪਏ ਨੇ ਹਜੇ ਆਪਣੇ,
ਹਮ ਨਾ ਸੰਗ ਵੀਡੀਓ ਨਾ ਬਣਾਏ ਕਰ। ਪਤਾ ਕੀ ਚੱਕਰ ਹੈ?
ਤੇ ਇੱਧਰ ਹਜੇ ਆਪਣੇ ਕੰਮ ਕਾਰ ਪਏ ਨੇ, ਠੀਕ ਹੈ। ਤੇ ਟਾਈਮ 6 ਵੱਜ ਗਏ ਸਵੇਰ ਦੀ, ਚਲੋ ਚੱਲ ਚਲੋ ਚੱਲ ਹੋਏ ਰਹੀ ਹੈ। ਤੇ ਹੁਣ ਇਹਨਾਂ ਉਦੋਂ ਨੂੰ ਰੋਟੀ ਦਿੱਤੀ ਸੀਗੀ ਮੈਂ, ਬਸ ਰੋਟੀ ਖਾਣ ਦੇ ਮੁੰਡੇ ਦੇ ਕੰਮ ਢੰਗ ਇਹੋ ਜਿਹੇ ਹੀ ਨੇ। ਡੋਲੀ ਮਾਂਜ ਕੇ ਰੱਖੀ ਸੀਗੀ, ਹੁਣ ਮੈਨੂੰ ਲੱਗਦਾ ਕਿਸੇ ਨੇ ਫੇਰ ਪਾਣੀ ਸੁੱਟਤਾ, ਮੈਨੂੰ ਇਹ ਸੀਗਾ ਫਿਰ ਸੁੱਕ ਜੂਗੀ, ਸੁਕਾ ਕੇ ਪਿੱਛੇ ਰੱਖ ਦੂੰਗੀ। ਰੋਟੀ ਬਣਾ ਕੇ ਦਿੱਤੀ ਪਹਿਲਾਂ ਉਦੋਂ ਨੂੰ। ਸੂਟ ਮੇਰਾ ਇਹ ਗੰਦਾ ਹੋ ਜੂਗਾ, ਛਿੱਟੇ ਪੈ ਜਾਣਗੇ। ਆਪਾਂ ਇਹ ਬੰਨ ਲਈਏ ਐਪਰਨ, ਠੀਕ ਹੈ, ਸੂਟ ਗੰਦਾ ਨਹੀਂ ਹੋਊਗਾ। ਕੌਣ ਬਾਹਰ ਖੰਗੂਰਾ ਜਿਹਾ ਵੱਜਿਆ, ਹਜੇ ਉਹ ਚੱਕ ਕੇ ਲਿਆਈ ਹਾਂ ਮੈਂ ਬਾਲਟੀ ਬਾਹਰੋਂ। ਆਹ ਉਦੋਂ ਦੇ ਲੱਛਣ ਹੈ, ਮਟਰ ਮਟਰ ਕੱਢ ਕੇ ਸਾਰੇ ਉਹ ਕਰਤੇ। ਬਸ ਆਟਾ ਗੁੰਨ ਕੇ ਰੋਟੀ ਪਾ ਲਈ। ਪਹਿਲਾਂ ਇਹ ਭਾਂਡੇ ਮਾਂਜ ਦੇਵਾਂ ਦੋ ਕੁ। ਖੇਤਾਂ ਚੋਂ ਆਏ ਹੋਏ ਭਾਂਡੇ, ਖੇਤਾਂ 'ਚ ਭੇਜੀ ਸੀਗੀ ਰੋਟੀ। ਹਾਏ, ਇੱਧਰ ਨੂੰ ਪੱਕ ਗਿਆ। ਮੇਰੇ ਦਿਮਾਗ ਮੈਂ ਟੀਫਨ ਉੱਥੇ ਟੰਗਣ ਲੱਗੀ ਸੀ। ਚਲੋ ਜੀ ਫਰੈਂਡਸ, ਇਹ ਤਾਂ ਸੀਗੀ ਆਪਣੀ ਅੱਜ ਦੀ ਵੀਡੀਓ। ਸੋ ਫਰੈਂਡਸ, ਉਮੀਦ ਕਰਦੇ ਹਾਂ ਵੀ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਪਲੀਜ਼ ਮੈਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਬਾਈ ਜਿਹੜੇ ਨੂੰ ਮੇਰੀ ਵੀਡੀਓ ਨਹੀਂ ਪਸੰਦ ਆਉਂਦੀ ਨਾ, ਕਿਰਪਾ ਕਰਕੇ ਆਪਾਂ ਨੂੰ ਅਨਫੋਲੋ ਕਰੋ ਤੇ ਲੰਘ ਜਾਓ, ਠੀਕ ਹੈ? ਅਨਸਬਸਕ੍ਰਾਈਬ ਕਰ ਦਿਓ ਤੇ ਲੰਘ ਜਾਓ, ਵੀਡੀਓ ਦੇਖਣ ਦੀ ਲੋੜ ਨਹੀਂ ਹੈਗੀ। ਮੈਂ ਕਿਹੜਾ ਤੁਹਾਨੂੰ ਆ ਕੇ ਕਹਿ ਰਹੀ ਹਾਂ ਵੀ ਤੁਸੀਂ ਮੇਰੀ ਵੀਡੀਓ ਦੇਖੋ, ਜਾਂ ਮੈਂ ਹੱਥ ਬੰਨ੍ਹ ਕੇ ਕਹਿੰਦੀ ਹੁੰਦੀ ਵੀ ਹਾਂ ਤੁਸੀਂ ਮੇਰੇ ਨੂੰ ਸਬਸਕ੍ਰਾਈਬ ਕਰੋ, ਠੀਕ ਹੈ? ਜਿਹੜੇ ਮੇਰੇ ਪਿਆਰੇ ਪਿਆਰੇ ਵੀਵਰਸ ਨੇ, ਜਿਨ੍ਹਾਂ ਨੂੰ ਪਸੰਦ ਨੇ, ਠੀਕ ਹੈ, ਉਹ ਬਹੁਤ ਵਧੀਆ ਨੇ, ਮੈਨੂੰ ਠੀਕ ਨੇ। ਬਾਕੀ ਜਿਨ੍ਹਾਂ ਨੂੰ ਨਹੀਂ ਪਸੰਦ, ਬਾਈ ਆਪਣਾ ਅੱਗੇ ਚੱਲਦੇ ਬਣੋ, ਵੀਡੀਓ ਦੇਖਣ ਦੀ ਲੋੜ ਨਹੀਂ, ਠੀਕ ਹੈ? ਤੇ ਬਾਕੀ ਪਿਆਰੇ ਪਿਆਰੇ ਸਬਸਕ੍ਰਾਈਬਰ ਨੂੰ ਸਤਿ ਸ਼੍ਰੀ ਅਕਾਲ ਜੀ। ਮਿਲਦੇ ਆਪਾਂ ਨੈਕਸਟ ਵਲੌਗ ਤੱਕ ਦੇ ਸਾਰਿਆਂ ਨੂੰ ਬਾਏ ਬਾਏ, ਗੁੱਡ ਨਾਈਟ ਜੀ। ਹੁਣੇ ਕਰ ਦਈਏ ਕਿਉਂਕਿ 6 ਵੱਜ ਗਏ।